ਹਾਂਜੀ ਬਾਈ ਜੀ, ਆਪਾਂ ਇੱਕ ਜੁਗਾੜ ਲਾਇਆ ਤੌੜੇ ਵਾਲਾ ਵੀ ਧੂੰਆਂ ਕਰਕੇ ਇਹਦੇ ਵਿੱਚ ਆਪਾਂ ਉੱਪਰ ਟੰਗਤਾ। ਸੋ ਤੁਸੀਂ ਦੇਖ ਸਕਦੇ ਹੋ ਵੀ ਪੱਖਿਆਂ ਨਾਲ ਧੂੰਆਂ ਥੱਲੇ ਜਾਂਦਾ ਤੇ ਮੱਝਾਂ ਆਰਾਮ ਨਾਲ ਬੈਠੀਆਂ ਨੇ। ਤੇ ਸ਼ਾਮ ਦੇ ਤਕਰੀਬਨ 6 ਵੱਜ ਚੁੱਕੇ, ਮੀਂਹ ਵੀ ਪਈ ਜਾਂਦਾ, ਗਿੱਲਾ ਵੀ ਮੌਸਮ ਹੋਇਆ ਹੋਇਆ। ਸੋ ਦੇਖੋ, ਕੋਈ ਮੱਝ ਐ ਨਹੀਂ ਸੜ ਮਾਰਦੀ, ਆਰਾਮ ਨਾਲ ਮੱਝਾਂ ਬੈਠੀਆਂ ਨੇ। ਸੋ ਤੁਸੀਂ ਵੀ ਦੇਖੋ, ਇਸ ਤਰ੍ਹਾਂ ਜੁਗਾੜ ਲਾ ਸਕਦੇ ਹੋ। ਤੌੜਾ ਲੈ ਕੇ ਉਹਦੇ ਵਿੱਚ ਕੱਢ ਲਓ ਗਲੀਆਂ, ਤੇ ਤੁਸੀਂ ਦੇਖ ਰਹੇ ਹੋ ਗਲੀਆਂ ਕੱਢੀਆਂ ਹੋਈਆਂ ਨੇ ਜੀ। ਇੱਕ ਵਾਰੀ ਅੱਗ ਪਾ ਕੇ ਗਿੱਲਾ ਸੁੱਕਾ ਮਟੀਰੀਅਲ ਪਾ ਦਿਓ, ਜਿੱਦਾਂ ਦਾ ਵੀ ਆਪਣੇ ਘਰਾਂ 'ਚ ਹੁੰਦਾ। ਸੋ ਇਸ ਤਰ੍ਹਾਂ ਤੁਸੀਂ ਮੱਝਾਂ ਨੂੰ ਮੱਖੀ ਮੱਛਰ ਤੋਂ ਬਚਾ ਸਕਦੇ ਹੋ। ਇਹ ਬਸ ਟੰਗ ਉੱਧਰ ਦਿਓ ਜਿੱਧਰੋਂ ਹਵਾ ਆਉਂਦੀ ਹੈ, ਜਿਵੇਂ ਨੈਚੁਰਲ ਹਵਾ ਇੱਧਰੋਂ ਆ ਰਹੀ ਹੈ, ਅਸੀਂ ਇੱਧਰ ਟੰਗ ਤਾ। ਉੱਧਰਲੀ ਸਾਈਡ ਵੀ ਕੁੰਡੀਆਂ ਲੱਗੀਆਂ, ਚਾਰੇ ਪਾਸੇ ਕੁੰਡੀਆਂ ਲੱਗੀਆਂ ਨੇ ਜੀ। ਅਸੀਂ ਬਾਈ ਜੀ ਕਦੇ ਹੇਠਾਂ ਢੂਈ ਨਹੀਂ ਪਾਈ, ਉੱਪਰ ਹੀ ਪਾਉਣਾ, ਕਿਉਂ ਇਹਦੇ ਨਾਲ ਇਹ ਫਾਇਦਾ ਵੀ ਅੱਗ ਨਹੀਂ ਖਿੱਲਰਦੀ, ਮੱਝਾਂ ਦਾ ਕੋਈ ਨੁਕਸਾਨ ਨਹੀਂ ਗਾ, ਨਾ ਇਹ ਬੁਝਦੀ ਆ। ਇਹ 'ਚ ਗਿੱਲਾ ਪਾ ਦਿਓ, ਸਾਰੀ ਰਾਤ ਚੱਲੀ ਜਾਣਾ ਇਹਨੇ। ਦੇਖੋ, ਆਰਾਮ ਨਾਲ ਮੱਝਾਂ ਪਈਆਂ ਸੁੱਤੀਆਂ ਟੌਰ ਨਾਲ। ਇਹ ਬਸ ਆਹ ਇੱਕ ਪੱਖਾ ਛੱਡ ਗਏ ਸੀ, ਲਾਤਾ। ਪੱਖੇ ਲੱਗੇ ਹੋਣ ਤਾਂ ਇਹ ਆਰਾਮ ਨਾਲ ਉੱਪਰ ਜੇ ਫੁਹਾਰੇ ਡਿੱਗਦੇ ਹੁੰਦੇ ਨਾ, ਇਸ ਤਰ੍ਹਾਂ ਧੂੰਆਂ ਉੱਪਰ ਆਈ ਜਾਂਦਾ, ਮੱਝਾਂ ਨੂੰ ਕੋਈ ਦਿੱਕਤ ਨਹੀਂ। ਟਾਈਮ ਸ਼ਾਮ ਦੇ 6 ਵੱਜ ਚੁੱਕੇ ਆ, 5:30, 6 ਹੋ ਚੁੱਕੇ ਨੇ। ਨਹੀਂ ਦੇਖੋ, ਖੇਤਾਂ 'ਚ ਤੁਸੀਂ ਮੱਖੀ ਮੱਛਰ ਬਹੁਤ ਜ਼ਿਆਦਾ ਹੁੰਦਾ। ਸੋ ਬਿਲਕੁਲ ਨੈਚੁਰਲ ਆ ਕੰਮ ਵੀ। ਇਸ ਤਰ੍ਹਾਂ ਤੁਸੀਂ ਵੀ ਇਹ ਛੋਟਾ ਜਿਹਾ ਸਿਸਟਮ ਬਣਾ ਚੁੱਕੇ ਹੋ, ਕੋਈ ਤੇ ਖਰਚਾ ਨਹੀਂ, ਘਰਾਂ 'ਚ ਤੌੜੇ ਆਮ ਹੀ ਪਏ ਮਿਲ ਜਾਂਦੇ ਨੇ। ਵੀਡੀਓ ਚੰਗੀ ਲੱਗੇ ਅੱਗੇ ਲਾਈਕ, ਕਮੈਂਟ, ਸ਼ੇਅਰ ਕਰਿਓ। ਧੰਨਵਾਦ ਜੀ।